ਇਵੈਂਟ ਆ, ਇਹਦੇ ਬਾਰੇ ਦੱਸ ਦਿਓ।
ਇਹ ਸਾਡਾ ਬ੍ਰਾਂਡ ਐਚ ਜੀ ਬਰਨਾਲੇ 'ਚ ਬਹੁਤ ਵੱਡਾ ਇੱਕ ਪ੍ਰੋਜੈਕਟ ਡਿਲੀਵਰ ਕਰ ਚੁੱਕੇ ਨੇ ਬਾਵਨ ਏਕੜਸ ਦਾ, ਜਿਵੇਂ ਮੈਂ ਪ੍ਰੈਜੈਂਟੇਸ਼ਨ 'ਚ ਵੀ ਦੱਸ ਰਹੀ ਸੀਗੀ। ਹੁਣ ਤੱਕ ਦਾ ਉਹ ਸਭ ਤੋਂ ਹੌਟੈਸਟ ਡੈਸਟੀਨੇਸ਼ਨ ਬਣ ਚੁੱਕੀ ਹੈ ਜੀ, most discussed and admired project, commercial project. So ਉਸੇ ਫਾਰਮੈਟ ਨੂੰ ਬਹੁਤ ਸੁਪੀਰੀਅਰ ਫਾਰਮ 'ਚ ਅਸੀਂ ਮੋਹਾਲੀ 'ਚ ਦੋ ਪ੍ਰੋਜੈਕਟ ਲੈ ਕੇ ਆ ਰਹੇ ਹਾਂ। ਇੱਕ ਤਾਂ ਜਿਹੜੀ ਸਾਈਟ ਤੇ ਅਸੀਂ ਇੱਥੇ ਆ ਰਹੇ ਜੀ ਪੈਂਹਠ ਏਕੜਸ ਦਾ, ਇੱਕ ਸਾਡਾ ਲੁਧਿਆਣਾ ਰੋਡ ਤੇ ਪ੍ਰੋਜੈਕਟ ਆ ਰਿਹਾ ਅਠਾਈ ਏਕੜ ਦੇ ਸਾਈਜ਼ ਦੇ ਵਿੱਚ। ਇਸ ਤੋਂ ਇਲਾਵਾ ਜਿਹੜੀ ਐਚ ਜੀ ਗਰੁੱਪ ਦੀ ਪ੍ਰੈਜ਼ੈਂਸ ਹੈ ਬਰਨਾਲੇ ਤੋਂ ਬਾਹਰ, ਅਬੋਹਰ, ਮੋਗਾ ਡਿਲੀਵਰ ਕਰ ਚੁੱਕੇ ਨੇ, ਪਾਣੀਪਤ ਬਹੁਤ ਜਲਦੀ ਆ ਰਿਹਾ।
ਕਿਹੜੇ ਕਿਹੜੇ ਇਨਵੈਸਟਰਸ ਆ ਰਹੇ ਆ, ਕਿਹੜੇ ਵੱਡੇ ਬ੍ਰਾਂਡਸ ਇੱਥੇ ਆ ਜਾਣਗੇ, ਜਿਹੜਾ ਚੰਡੀਗੜ੍ਹ ਜਾਣ ਦੀ ਲੋੜ ਹੀ ਨਹੀਂ ਪਿਆ ਕਰੂ?
ਆਲ ਤੁਸੀਂ ਇਹ ਸਾਰੇ ਹਰ ਵੱਡਾ ਬ੍ਰਾਂਡ ਆਏਗਾ ਜੀ। ਇਸ ਇਸ ਪੂਰੇ ਇਸ ਪੂਰੇ ਗੈਦਰਿੰਗ ਦੇ ਵਿੱਚ ਦਸ ਤੋਂ ਪੰਦਰਾਂ ਪਰਸੈਂਟ ਕਰਾਊਡ ਬ੍ਰਾਂਡਸ ਦਾ ਹੀ ਹੈ ਜੀ।
ਭਾਜੀ, ਇੱਕ ਇਹ ਜਿਹੜਾ ਪ੍ਰੋਜੈਕਟ ਹੈਗਾ, ਇਹ ਮਾਈਲਸਟੋਨ ਹੈ। ਐਚ ਜੀ ਗਰੁੱਪ ਜਿਹੜਾ ਹੈਗਾ, ਉਹ ਹਮੇਸ਼ਾ ਮਾਈਲਸਟੋਨ ਬਣਾਉਂਦੇ ਆ। ਜਿਵੇਂ ਕਿ ਇਹ ਪਹਿਲਾ ਇਹ ਪਹਿਲਾ ਪ੍ਰੋਜੈਕਟ ਨਹੀਂਗਾ, ਪਹਿਲਾਂ ਆਲਰੇਡੀ ਹੋਰ ਵੀ ਪ੍ਰੋਜੈਕਟ ਡਿਲੀਵਰਡ ਹੈਗੇ ਆ। ਜਿਵੇਂ ਤੁਸੀਂ ਹੰਡਾਇਆ ਬਰਨਾਲਾ ਦੇ ਵਿੱਚ ਪ੍ਰੋਜੈਕਟ ਹੈਗਾ, ਉਹਨੂੰ ਉੱਥੋਂ ਉਹ ਪ੍ਰੋਜੈਕਟ ਨੂੰ ਬਾਹਰੋਂ ਬਾਹਰੋਂ ਲੋਕ ਦੇਖਣ ਆਉਂਦੇ ਆ ਕਿ ਹਾਂ ਵੀ ਇਹ ਜਿਹਾ ਪ੍ਰੋਜੈਕਟ, ਇਹ ਡੈਸਟੀਨੇਸ਼ਨ ਬਣਾਉਂਦੇ ਆ, ਇੱਕ ਫੈਮਿਲੀ ਡੈਸਟੀਨੇਸ਼ਨ ਬਣਾਉਂਦੇ ਆ। ਔਰ ਇਹਦੇ ਵਿੱਚ ਹਰ ਇੱਕ ਕੰਪਲੀਟ ਜ਼ੋਨ ਹੈਗਾ, ਗੇਮਿੰਗ ਦਾ ਜ਼ੋਨ ਹੈਗਾ ਤੇ ਨਾਲ ਸ਼ਾਪਿੰਗ ਦਾ ਇਵੈਂਟ ਹੈਗਾ। ਇਹਦੇ 'ਚ ਹਰ ਇੱਕ ਚੀਜ਼ ਤੁਹਾਨੂੰ ਪੈਰਲਲ ਮਿਲੂਗੀ। ਅਹ ਜਿਹੜਾ ਸਾਡਾ ਪ੍ਰੋਸਪੈਕਟ ਹੈਗਾ, ਅਸੀਂ ਦੇਖਣ ਵੀ ਆਏ ਆ, ਅਸੀਂ ਇਹਨਾਂ ਦੇ ਚੈਨਲ ਪਾਰਟਨਰਸ ਵੀ ਹੈਗੇ ਆ ਜੀ।
ਮੈਂ ਵਿਨੋਦ ਗੋਇਲ, ਦਾ ਲੋਕੇਸ਼ਨ ਮੋਹਾਲੀ ਸਿਟੀ ਸੈਂਟਰ ਤੋਂ, ਔਰ ਅੱਜ ਜਿਹੜਾ ਅਸੀਂ ਇੱਥੇ ਆਏ ਆ, ਇਹ ਲੱਖੀ ਜੀ ਨੇ ਬਹੁਤ ਸੋਹਣਾ ਇਵੈਂਟ ਇੱਥੇ ਕੀਤਾ ਹੋਇਆ। ਬਹੁਤ ਸੋਹਣਾ ਪ੍ਰੋਜੈਕਟ ਇਹ ਕਮਰਸ਼ੀਅਲ ਇੱਥੇ ਮੇਨ ਹਾਈਵੇ ਦੇ ਉੱਤੇ ਲੈ ਕੇ ਆ ਰਹੇ ਨੇ ਪੈਂਹਠ ਏਕੜ ਦੇ ਵਿੱਚ। ਮੈਂ ਬਹੁਤ ਬਹੁਤ ਮੁਬਾਰਕ ਦੇ ਮੁਬਾਰਕਬਾਦ ਦਿੰਦਾ ਲੱਖੀ ਜੀ ਨੂੰ ਤੇ ਉਹਨਾਂ ਦੀ ਪੂਰੀ ਟੀਮ ਨੂੰ। ਬਹੁਤ ਸੋਹਣਾ ਕਨਸੈਪਟ ਜੋ ਕਿ ਫੋਰਨ ਦੀ ਤਰਜ਼ ਤੇ ਹੈ। ਪਹਿਲਾਂ ਵੀ ਇਹਨਾਂ ਦੇ ਤਿੰਨ ਚਾਰ ਪ੍ਰੋਜੈਕਟ ਆਲ ਓਵਰ ਇੰਡੀਆ ਹੈਗੇ ਨੇ ਔਰ Punjab ਹਰਿਆਣਾ ਦਾ ਇੱਕ ਬੈਸਟ ਆਪਾਂ ਕਹਿ ਸਕਦੇ ਹਾਂ ਇਹ ਪ੍ਰੋਜੈਕਟ ਇੱਥੇ ਦੇ ਲੈ ਕੇ ਆ ਰਹੇ ਨੇ। ਆ ਪਰਪਸ ਇਹ ਹੈ ਸਰ ਕਿ ਸਾਡਾ ਵੀ Real estate ਦਾ ਕੰਮ ਹੈ ਔਰ ਇਨਵਾਈਟੀ ਸੀਗੇ, ਸਾਡਾ ਆਉਣਾ ਵੀ ਫਰਜ਼ ਬਣਦਾ ਸੀ। ਦੂਜੀ ਗੱਲ ਇਹ ਹੈ ਕਿ ਜਦੋਂ ਵੀ ਕੋਈ ਨਵੀਂ ਚੀਜ਼ ਆਉਂਦੀ ਹੈ, ਕੋਈ ਵਧੀਆ ਕਨਸੈਪਟ ਆਉਂਦਾ, ਆਪਣੇ ਬਿਜ਼ਨਸ ਦੇ ਰਿਲੇਟਡ ਵੀ ਔਰ ਡਿਵੈਲਪਮੈਂਟ ਲਈ ਵੀ, ਸ਼ਹਿਰ ਦੀ ਡਿਵੈਲਪਮੈਂਟ ਲਈ, ਏਰੀਏ ਦੀ, ਸਟੇਟ ਦੀ ਡਿਵੈਲਪਮੈਂਟ ਲਈ ਵੀ ਸਾਡਾ ਫਰਜ਼ ਬਣਦਾ ਕਿ ਅਸੀਂ ਉਹਨੂੰ ਵਾਚ ਕਰੀਏ ਤੇ ਅੱਗੇ ਇਸ ਚੀਜ਼ ਨੂੰ ਸਪਰੈਡ ਕਰੀਏ ਕਿ ਆਉਣ ਵਾਲਾ ਜਿਹੜਾ ਫਿਊਚਰ ਹੈ, ਉਹ ਇੱਕ ਵਧੀਆ ਲਿਵਿੰਗ ਔਰ ਵਧੀਆ ਕਮਰਸ਼ੀਅਲ ਜਿਹੜੀਆਂ ਸਾਈਟਸ ਨੇ ਭੀੜ ਭਾੜ ਤੋਂ ਦੂਰ, ਉਹ ਚੀਜ਼ ਇੱਥੇ ਪੇਸ਼ ਹੋ ਰਹੀ ਹੈ ਕਿ ਅਸੀਂ ਉਹਦੇ ਬਾਰੇ ਵੀ ਕੁਝ ਸਮਝੀਏ ਔਰ ਲੋਕਾਂ ਨੂੰ ਅੱਗੇ ਦੱਸੀਏ।